ਜਿਹੜਾ ਅ, ਭੁਲੱਥ ਤੋਂ ਜਿਹੜਾ ਮਹਾਨ ਨਗਰ ਕੀਰਤਨ ਜਿਹੜਾ ਕੱਢਿਆ ਜਾ ਰਿਹਾ, ਉਹਦੇ ਸਵਾਗਤ ਵਾਸਤੇ ਅੱਜ ਤੁਸੀਂ ਖਲੋਤੇ ਹੋ, ਕੀ ਕਹਿਣਾ ਚਾਹੋਗੇ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਸਾਢੇ ਚਾਰ ਸੌ ਸਾਲਾ ਜੋ ਆ ਰਿਹਾ ਜੋਤੀ ਜੋਤ ਸਮਾਨ ਦਾ ਦਿਵਸ ਬੜੇ ਹੀ ਉਤਸ਼ਾਹ ਨਾਲ ਭੁਲੱਥ ਦੀਆਂ ਸੰਗਤਾਂ ਮਨਾ ਰਹੀਆਂ ਹਨ। ਨਗਰ ਕੀਰਤਨ ਲੈ ਕੇ ਆ ਰਹੇ ਹਨ। ਨਗਰ ਕੀਰਤਨ ਨਗਰ ਦੇ ਪਾਸ ਹੀ ਆ ਗਿਆ ਹੈ। ਬਹੁਤ ਵਧੀਆ ਉਪਰਾਲਾ ਹੈ। ਸਾਡੀ ਨਵੀਂ ਜਨਰੇਸ਼ਨ ਨੂੰ ਪਤਾ ਲੱਗੇਗਾ, ਸਾਡੀ ਆਪਣੀ ਭਾਵਨਾ ਦਾ ਪਤਾ ਲੱਗੇਗਾ, ਗੁਰੂ ਪ੍ਰਤੀ ਸਾਡੀ ਕੀ ਭਾਵਨਾ ਹੈ। ਸਿੱਖੀ ਨੂੰ ਉਜਾਗਰ ਕਰਨ ਵਾਸਤੇ, ਪ੍ਰਫੁੱਲਤ ਕਰਨ ਵਾਸਤੇ ਇਹ ਨਗਰ ਕੀਰਤਨ ਨਿਕਲਦੇ ਹਨ, ਜਿਸ ਨਾਲ ਪਤਾ ਲੱਗ ਸਕੇ ਦੂਜਿਆਂ ਨੂੰ ਵੀ ਕਿ ਸਾਡੇ ਗੁਰੂ ਦੀ ਕੀ ਵਿਲੱਖਣਤਾ ਹੈ। ਸੋ ਇਸ ਵਾਸਤੇ ਉਹਨਾਂ ਦਾ ਥਾਂ ਥਾਂ ਤੇ, ਹਰ ਪਿੰਡ ਵਿੱਚ, ਹਰ ਨਗਰ ਵਿੱਚ ਭਰਵਾਂ ਸਵਾਗਤ ਕੀਤਾ ਜਾ ਰਿਹਾ ਹੈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਸਾਢੇ ਚਾਰ ਸੌ ਸਾਲਾ ਜੋ ਜੋਤੀ ਜੋਤ ਸਮਾਨ ਦਾ ਦਿਵਸ ਹੈ ਤੇ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਗੱਦੀ ਨਸ਼ੀਨੀ ਦਾ ਦਿਵਸ ਹੈ, ਇਸ ਵਾਸਤੇ ਇਹ ਨਗਰ ਕੀਰਤਨ ਨਿਕਲ ਰਹੇ ਹਨ। ਚੜ੍ਹਦੀ ਕਲਾ ਦਾ ਪ੍ਰਤੀਕ ਹਨ ਕਿ ਸਿੱਖ ਕੌਮ ਚੜ੍ਹਦੀ ਕਲਾ ਵੱਲ ਜਾ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿੰਡ ਦੀਆਂ ਸੰਗਤਾਂ ਵਾਸਤੋਂ ਅ, ਪਿੰਡ ਦੀਆਂ ਸੰਗਤਾਂ ਵੱਲੋਂ ਜਿਹੜਾ ਨਗਰ ਕੀਰਤਨ ਵਾਸਤੇ ਲੰਗਰ ਦਾ ਵੀ ਖਾਸ ਜਿਹੜਾ ਪ੍ਰਬੰਧ ਕੀਤਾ ਗਿਆ, ਉਹਦੇ ਬਾਰੇ ਵੀ ਥੋੜੀ ਜਾਣਕਾਰੀ ਦਿਓ ਜੀ।
ਲੰਗਰ ਦਾ ਇਸ ਤਰ੍ਹਾਂ ਹੈ ਕਿ ਦੋ ਜਗ੍ਹਾ ਲੰਗਰ ਕੀਤਾ ਗਿਆ ਹੈ ਨਗਰ ਵਿੱਚ। ਇੱਕ ਥਾਂ ਤੇ ਫਰੂਟੀਆਂ ਤੇ ਹੋਰ ਜੋ ਚੀਜ਼ਾਂ ਹਨ, ਉਹ ਛਕਾਈਆਂ ਜਾ ਰਹੀਆਂ ਹਨ। ਗੁਰਦੁਆਰਾ ਸਾਹਿਬ ਵੀ ਜੋ ਆਪਣੇ ਫਰੂਟ ਵੀ ਵਰਤਾਏ ਜਾ ਰਹੇ ਹਨ, ਸੇਬਾਂ ਦੇ ਲੰਗਰ ਹਨ, ਫਿਰ ਠੰਡਿਆਂ ਦੇ ਲੰਗਰ ਹਨ, ਫਿਰ ਸੰਗਤ ਦੀ ਪਾਚਨ ਸ਼ਕਤੀ ਤੇਜ਼ ਕਰਨ ਵਾਸਤੇ ਜੋ ਜੀਰੇ ਵਾਲਾ ਪਾਣੀ ਹੈ, ਉਹ ਵੀ ਛਕਾਇਆ ਜਾ ਰਿਹਾ ਹੈ।
ਦੇਖਿਆ ਜਾਵੇ ਤਾਂ ਥਾਂ ਥਾਂ ਤੇ ਲੰਗਰ ਵੀ ਲਗਾਏ ਗਏ ਨੇ, ਉਹਨਾਂ ਸੰਗਤਾਂ ਨੂੰ ਕੁਝ ਕਹਿਣਾ ਚਾਹੋਗੇ ਜਦੋਂ ਜਦੋਂ ਨਗਰ ਕੀਰਤਨ ਹੁੰਦਾ ਜਾ ਰਿਹਾ?
ਹਾਂ, ਲੰਗਰ ਤੇ ਸੰਗਤਾਂ ਦੀ ਭਾਵਨਾ ਹੈ, ਕਿਉਂਕਿ ਮੇਨ ਜੋ ਸਾਡੀ ਸਾਡਾ ਪੁਆਇੰਟ ਹੈ ਮੇਨ, ਉਹ ਇਹ ਹੈ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਰਹਿਨਮਾਈ ਥੱਲੇ ਇਹ ਨਗਰ ਕੀਰਤਨ ਚੱਲਦੇ ਹਨ। ਜਿੱਥੇ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦੀ ਜੋ ਬਾਣੀ ਪੜ੍ਹੀ ਜਾਣੀ ਹੈ, ਜੋ ਪਾਤਸ਼ਾਹ ਜੀ ਦੇ ਸਰੂਪ ਜਿੱਥੋਂ ਦੀ ਲੰਘਣਗੇ, ਸੰਗਤਾਂ ਦਾ ਉਮਾਹ ਉੱਥੇ ਹੋਏਗਾ ਹੀ। ਸੰਗਤਾਂ ਉੱਥੇ ਨਾਲ ਸੇਵਾ ਕਰਨ ਵਾਲਿਆਂ ਸੇਵਾਦਾਰਾਂ ਨੂੰ ਲੰਗਰ ਦੀ ਸੇਵਾ ਕਰਕੇ ਆਪਣਾ ਜਨਮ ਸਫਲਾ ਕਰਦੇ ਹਨ।
ਠੀਕ।
ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਨੂੰ ਫਤਿਹ ਪ੍ਰਵਾਨ ਹੋਵੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀਆਂ ਦੇ ਚਾਰ ਸੌ ਪੰਜਾਹਵੇਂ ਜੋਤੀ ਜੋਤ ਦਿਵਸ ਅਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀਆਂ ਦੇ ਚਾਰ ਸੌ ਪੰਜਾਹਵੇਂ ਗੁਰਤਾ ਗੱਦੀ ਦਿਵਸ ਨੂੰ ਸਮਰਪਿਤ ਸ਼ਹੀਦ ਭਾਈ ਮਨੀ ਸਿੰਘ ਜੀ ਗ੍ਰੰਥੀ ਸਭਾ ਪੰਜਾਬ ਅਤੇ ਭੁਲੱਥ ਇਲਾਕੇ ਦੀਆਂ ਸਮੂਹ ਸੰਗਤਾਂ ਵੱਲੋਂ ਸਤਿਗੁਰ ਜੀ ਦੇ ਸ਼ਹੀਦੀ ਸਮਾਗਮਾਂ ਨੂੰ ਸਮਰਪਿਤ ਹੋ ਕੇ ਇਹ ਨਗਰ ਕੀਰਤਨ ਸਵੇਰੇ ਅੱਠ ਕੁ ਵਜੇ ਭੁਲੱਥ ਤੋਂ ਆਰੰਭ ਹੋ ਕੇ ਭੁਲੱਥ ਸ਼ਹਿਰ ਤੋਂ ਹੁੰਦਾ ਹੋਇਆ, ਨਗਰਾਂ ਪਿੰਡਾਂ ਵਿੱਚੋਂ ਹੁੰਦਾ ਹੋਇਆ ਹੁਣ ਮਾਡਲ ਟਾਊਨ ਪਹੁੰਚਿਆ, ਜਿੱਥੋਂ ਦੀਆਂ ਸੰਗਤਾਂ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਸਤਿਕਾਰ ਕਰਦੇ ਹਾਂ, ਗੁਰੂ ਕੇ ਲੰਗਰਾਂ ਦੀ ਸੇਵਾ ਵੀ ਕਰ ਰਹੀਆਂ, ਸਤਿਗੁਰੂ ਜੀ ਦਾ ਸੰਗਤਾਂ ਦਾ ਸਤਿਕਾਰ ਕਰ ਰਹੀਆਂ। ਇੱਥੋਂ ਚਾਲੇ ਪਾ ਕੇ ਨਗਰ ਕੀਰਤਨ ਨਡਾਲਾ, ਢਿਲਵਾਂ, ਸੈਫਲਾਬਾਦ, ਉੱਚਾ ਫੱਤੂ ਢਿੰਗਾ, ਮੁੰਡੀ ਮੋੜ ਤੋਂ ਹੁੰਦਾ ਹੋਇਆ ਗੁਰਦੁਆਰਾ ਗੋਇੰਦਵਾਲ ਸਾਹਿਬ, ਗੁਰਦੁਆਰਾ ਬੌਲੀ ਸਾਹਿਬ, ਸ੍ਰੀ ਗੋਇੰਦਵਾਲ ਸਾਹਿਬ ਜਾ ਕੇ ਸਮਾਪਤੀ ਹੋਵੇਗੀ। ਸੋ ਸਾਰੀਆਂ ਸੰਗਤਾਂ ਗੁਰੂ ਚਰਨਾਂ ਵਿੱਚ ਨਤਮਸਤਕ ਹੋਵੋ, ਗੁਰੂ ਖੁਸ਼ੀਆਂ ਨੂੰ ਪ੍ਰਾਪਤ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ, ਅੱਜ ਨਗਰ ਕੀਰਤਨ ਕੱਢਿਆ ਜਾ ਰਿਹਾ, ਭੁਲੱਥ ਤੋਂ ਸ਼ੁਰੂਆਤ ਹੋਈ ਆ, ਕੀ ਕਹਿਣਾ ਚਾਹੋਗੇ?
ਅਸੀਂ ਇਹ ਤੇ ਗੁਰੂ ਮਹਾਰਾਜ ਕਿਰਪਾ ਹੈ, ਤੀਸਰੇ ਪਾਤਸ਼ਾਹ ਦੀ, ਚੌਥੇ ਪਾਤਸ਼ਾਹ ਮਹਾਰਾਜ ਕਿਰਪਾ ਦੇ ਆਸ਼ੀਰਵਾਦ ਨਾਲ ਇਹ ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ ਮਹਾਨ ਨਗਰ ਕੀਰਤਨ ਸਵੇਰ ਤੋਂ ਪ੍ਰਾਰੰਭ ਹੋਇਆ ਹੈ ਤੇ ਭੁਲੱਥ ਤੋਂ ਚੱਲ ਕੇ ਨਡਾਲੇ ਤੋਂ ਹੁੰਦਾ ਹੋਇਆ ਗੋਇੰਦਵਾਲ ਸਾਹਿਬ ਜਾ ਕੇ ਸਮਾਪਤੀ ਹੋਣੀ ਹੈ। ਤੇ ਬਹੁਤ ਹੀ ਗੁਰੂ ਦੀ ਕਿਰਪਾ, ਸੰਗਤਾਂ ਬਹੁਤ ਸਤਿਕਾਰ ਕਰ ਰਹੀਆਂ, ਸਾਰੀਆਂ ਸੰਗਤਾਂ ਬਹੁਤ ਚੜ੍ਹਦੀ ਕਲਾ, ਬੜੇ ਬਹੁਤ ਸੰਗਤਾਂ ਸਤਿਕਾਰ ਕੇ ਸਾਰੇ ਪਿੰਡਾਂ ਤੋਂ ਬਹੁਤ ਸੰਗਤਾਂ ਸਤਿਕਾਰ, ਲੰਗਰ ਚਾਹ ਦੇ, ਪਕੌੜਿਆਂ ਦੇ, ਫਰੂਟ ਦੇ, ਠੰਡਿਆਂ ਦੇ ਲੰਗਰ, ਬਹੁਤ ਸੰਗਤਾਂ ਵੱਧ ਚੜ੍ਹਦੀ ਕਲਾ ਸੇਵਾ ਕਰ ਰਹੀਆਂ।
ਸੰਗਤਾਂ ਵੱਲੋਂ ਲੰਗਰ ਵੀ ਲਗਾਏ ਗਏ ਨੇ ਪਿੰਡ ਪਿੰਡ ਦੇ ਵਿੱਚ ਜਿੱਥੇ ਜਿੱਥੇ ਕਿੰਨੀ ਕੁ ਖੁਸ਼ੀ ਅੱਜ? ਨ-
ਬੜੀ ਖੁਸ਼ੀ, ਬਹੁਤ ਖੁਸ਼ੀ ਅੱਜ ਮਹਾਰਾਜ ਦੀ ਕਿਰਪਾ ਤੇ ਸਾਡੇ ਸ਼ਹੀਦ ਭਾਈ ਮਣੀ ਸਿੰਘ ਸਾਰੇ ਸਿੰਘ ਸੇਵਾਦਾਰ ਇਹ ਪੂਰੀ ਤਨ ਦੇ ਨਾਲ ਸੇਵਾ ਨਿਭਾ ਰਹੇ ਨੇ ਤੇ ਸੰਗਤਾਂ ਵੀ ਸਾਰਿਆਂ ਪਿੰਡਾਂ ਦੀਆਂ ਬਹੁਤ ਸਤਿਕਾਰ ਕਰ ਰਹੀਆਂ।
ਮੈਂ ਹਰ ਸਾਲ ਹੀ ਕੱਢਦੇ ਤੁਸੀਂ ਨਗਰ ਕੀਰਤਨ ਜਾਂ ਐਤਕੀ?
ਆ ਅੱਜ ਅੱਜ ਪਹਿਲੀ ਵਾਰ ਪ੍ਰਾਰੰਭ ਹੋਇਆ।
ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਦਾ ਇਹ ਮਹਾਨਗਰ ਕੀਰਤਨ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਇਹਨਾਂ ਦਾ ਜੋਤੀ ਜੋਤ ਦਿਹਾੜਾ, ਜੋ ਕਿ ਸਾਢੇ ਚਾਰ ਸੌ ਸਾਲਾ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਇਹਨਾਂ ਦਾ ਜੋਤੀ ਜੋਤ ਦਿਵਸ ਅਤੇ ਗੁਰੂ ਰਾਮਦਾਸ ਜੀ ਦਾ ਗੁਰਤਾ ਗੁਰਗੱਦੀ ਦਿਵਸ ਦੇ ਸੰਬੰਧ ਵਿੱਚ ਇਹ ਮਹਾਨਗਰ ਕੀਰਤਨ ਸ਼ਹੀਦ ਭਾਈ ਮਨੀ ਸਿੰਘ ਗ੍ਰੰਥੀ ਸਭਾ ਵੱਲੋਂ ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਬੜੇ ਪਿਆਰ ਸਤਿਕਾਰ ਦੇ ਨਾਲ ਕੱਢਿਆ ਜਾ ਰਿਹਾ ਹੈ, ਜੋ ਕਿ ਆਪ ਸਭ ਦਰਸ਼ਨ ਕਰ ਰਹੇ ਹੋ। ਬਹੁਤ ਧੰਨਵਾਦ ਹੈ ਸਮੂਹ ਸੰਗਤਾਂ ਦਾ। ਇਸ ਵੇਲੇ ਦਮੂਲੀਆਂ ਪਿੰਡ ਦੇ ਵਿੱਚ ਇਹ ਸੰਗਤਾਂ ਮਹਾਨ ਇਕੱਠ ਹੋ ਕਰਕੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਸਤਿਕਾਰ ਇੱਥੇ ਇਕੱਠੀਆਂ ਹੋਈਆਂ ਹਨ। ਬਹੁਤ ਧੰਨਵਾਦ। ਸਾਹਿਬ ਬੜੀ ਵੱਡੇ ਭਾਗ ਹੁੰਦੇ ਨੇ ਜੋ ਕਿ ਸ਼ਤਾਬਦੀ ਇਹ ਦਰਸ਼ਨ, ਇਹ ਸ਼ਤਾਬਦੀ ਦਿਹਾੜੇ ਇਹ ਕਰਮਾਂ ਦੇ ਵਿੱਚ ਆਉਂਦੇ ਹਨ, ਜ਼ਿੰਦਗੀ ਦੇ ਵਿੱਚ ਆਉਂਦੇ ਹਨ, ਬੜੀ ਮੁਸ਼ਕਲ ਦੇ ਨਾਲ ਇਹ ਸਮੇਂ ਪ੍ਰਾਪਤ ਹੁੰਦੇ ਹਨ। ਤੇ ਕੋਟਾਨ ਕੋਟ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ, ਗੁਰੂ ਕੇ ਖਾਲਸੇ ਦਾ, ਗੁਰੂ ਕੀਆਂ ਸੰਗਤਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।